ਸਲੋਕ ਸੇਖ ਫਰੀਦ ਜੀ ਕੇ। ਫਰੀਦਾ ਜੋ ਤੋ ਖੱਟਣ ਵੇਲ ਤਾਂ ਤੂੰ ਰਤਾ ਦੁਨੀ ਸਿਉ, ਮਰਗ ਸਵਾਈ ਨੀ ਜਾਂ ਭਰਿਆ ਤਾਂ ਲੱਦਿਆ। ਕੀ ਸਮਝਾਉਂਦੇ ਆ ਬਾਬਾ ਫਰੀਦ ਜੀ? ਬਾਬਾ ਫਰੀਦ ਜੀ ਸਮਝਾਉਂਦੇ ਆ, ਹੇ ਫਰੀਦ ਮਨਾ ਬੁੱਧੀ ਮਨ ਨੂੰ ਸੋਧਨ ਕਰਦੀ। ਜਦੋਂ ਖੱਟਣ ਦਾ ਟਾਈਮ ਸੀ ਉਦੋਂ ਆਪਾਂ ਹੀ ਕੱਢ ਦਿੰਦੇ ਆ, ਆਪਾਂ ਵੀ ਤਾਂ ਹੀ ਖਰਾਬ ਕਰ ਰਹੇ ਹਾਂ ਸਮਾਂ। ਦਰ ਦਰ ਭਟਕਦੇ ਹਾਂ, ਬਿਨ ਨਾਮੇ ਜਾਂ ਕਮਲਾ ਫਿਰੇ, ਕਮਲਿਆਂ ਵਾਂਗੂ ਦਰ ਦਰ ਫਿਰਦੇ ਹਾਂ। ਅੱਜ ਆਪਣੇ ਕੋਲ ਰੱਬੀ ਬਾਣੀ ਹੈ, ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ, ਪਰ ਮੰਨਦੇ ਨਹੀਂ ਹੈਗੇ। ਗੁਰੂ ਘਰ ਜਾ ਕੇ ਗੁਰੂ ਭਗਤ ਸਾਹਿਬਾਨਾਂ ਨੂੰ ਉਪਦੇਸ਼ ਕਰਨ ਲੱਗ ਜਾਂਦੇ ਆ। ਉਹੀ ਕਾਰਨ ਆਪਣੇ ਦੁੱਖ ਨਾਲ, ਦੁੱਖਾਂ ਦਾ ਪਹਾੜ ਐਵੇਂ ਟੁੱਟਦਾ ਰਹੂਗਾ, ਉਹੀ ਦੁੱਖ ਨੇ ਆਪਾਂ ਨੂੰ। ਬਿਨ ਤੋਂ ਜੇ ਹੋਰ ਮੰਗਣਾ ਸਿਰ ਦੁੱਖਾਂ ਕੇ ਦੁੱਖ। ਹੁਣ ਖੱਟਣ ਦਾ ਵੇਲਾ ਹੈ, ਹਰ ਕਥਾ ਹੈ ਬਾਣੀ, ਸੁਣ ਕੇ ਅਮਰ ਹੋਣਾ, ਜਨਮ ਮਰਨ ਤੋਂ ਛੁਟਕਾਰਾ ਪਾਉਣਾ। ਮਾਇਆ ਮੰਗੀ ਜਾਂਦੇ ਆ ਆਪਾਂ, ਕਿਤੇ ਸਦੀਵੀ ਰਹਿਣਾ ਇੱਥੇ? ਮਾਇਆ ਕਿਤੇ ਸਾਡੇ ਮੰਗਣ ਨਾ ਆਉਂਦੀ ਹੈ। ਜੇ ਸਾਡੇ ਮੰਗਣ ਨਾ ਆਉਂਦੀ ਹੈ ਤਾਂ ਫਿਰ ਕੰਮ ਕਾਰ ਕਰਨ ਦੀ ਲੋੜ ਹੀ ਨਹੀਂ। ਆਓ ਆਪਾਂ ਵੀ ਖੱਟੀਏ, ਆਪਣਾ ਟਾਈਮ ਨਿਕਲਦਾ ਵਾ।